ਅਸੀਂ ਅਕਸਰ ਹੀ ਉਹਨਾਂ ਲੋਕਾਂ ਤੋਂ ਡਰਦੇ ਹਾਂ ਜਿਹੜੇ ਲੋਕ ਉੱਚੀ ਆਵਾਜ਼ 'ਚ ਗੱਲ ਕਰਦੇ ਨੇ, ਗੁੱਸੇ ਵਿੱਚ ਗੱਲ ਕਰਦੇ ਨੇ ਤੇ ਮੂੰਹ ਤੇ ਗੱਲ ਕਹਿ ਦਿੰਦੇ ਨੇ। ਅਸਲ ਵਿੱਚ ਇਹ ਲੋਕ ਓਨੇ ਖਤਰਨਾਕ ਨਹੀਂ ਹੁੰਦੇ ਜਿੰਨੇ ਕਿ ਇਹ ਦਿਖਾਈ ਦਿੰਦੇ ਨੇ। ਸਭ ਤੋਂ ਵੱਧ ਖਤਰਨਾਕ ਲੋਕ ਹੁੰਦੇ ਨੇ ਚੁੱਪ ਰਹਿਣ ਵਾਲੇ। ਜਿਹੜੇ ਲੋਕ ਜ਼ਿਆਦਾਤਰ ਚੁੱਪ ਰਹਿੰਦੇ ਨੇ, ਲੜਾਈ ਝਗੜਾ ਨਹੀਂ ਕਰਦੇ ਜਾਂ ਬਹੁਤ ਜ਼ਿਆਦਾ ਉੱਚੀ ਆਵਾਜ਼ 'ਚ ਜਾਂ ਗੁੱਸੇ ਵਿੱਚ ਗੱਲ ਨਹੀਂ ਕਰਦੇ, ਉਹ ਲੋਕ ਖਤਰਨਾਕ ਹੁੰਦੇ ਨੇ। ਗੁੱਸੇ ਵਾਲਾ ਵਿਅਕਤੀ ਸਭ ਕੁਝ ਬੋਲ ਕੇ ਬਾਹਰ ਕੱਢ ਦਿੰਦਾ ਹੈ, ਪਰ ਜਿਹੜੇ ਲੋਕ ਚੁੱਪ ਰਹਿੰਦੇ ਨੇ, ਗੁੱਸਾ ਉਹਨਾਂ ਨੂੰ ਵੀ ਹੁੰਦਾ ਹੈ, ਪਰ ਉਹ ਆਪਣੇ ਅੰਦਰ ਸੰਭਾਲ ਕੇ ਰੱਖਦੇ ਨੇ ਤੇ ਇੱਕ ਸਹੀ ਸਮਾਂ ਆਉਣ ਤੇ ਹੀ ਆਪਣੇ ਗੁੱਸੇ ਦਾ ਇਜ਼ਹਾਰ ਕਰਦੇ ਨੇ। ਅੱਜ ਦੇ ਵੀਡੀਓ ਵਿੱਚ ਤੁਹਾਨੂੰ ਪਤਾ ਚੱਲੇਗਾ ਕਿ ਜੋ ਚੁੱਪ ਹੈ, ਇਹ ਕਮਜ਼ੋਰੀ ਨਹੀਂ ਹੁੰਦੀ, ਇਹ ਇੱਕ ਵੱਡੀ ਤਾਕਤ ਵੀ ਹੁੰਦੀ ਆ। ਨੰਬਰ 1 ਤੇ ਹੈ, ਚੁੱਪੀ ਨੂੰ ਕਦੇ ਵੀ ਕਮਜ਼ੋਰੀ ਨਾ ਸਮਝੋ। ਅਕਸਰ ਹੀ ਸਮਾਜ ਦੇ ਵਿੱਚ ਇਹ ਧਾਰਨਾ ਬਣੀ ਹੋਈ ਹੁੰਦੀ ਹੈ ਕਿ ਜਿਹੜਾ ਵਿਅਕਤੀ ਘੱਟ ਬੋਲਦਾ ਹੈ, ਚੁੱਪ ਰਹਿੰਦਾ ਹੈ, ਲੋਕ ਉਹਨੂੰ ਬਹੁਤ ਕਮਜ਼ੋਰ ਸਮਝਦੇ ਨੇ, ਸਮਝਦੇ ਨੇ ਕਿ ਇਹ ਤਾਂ ਡਰਦਾ ਹੈ, ਇਹ ਕਿਸੇ ਗੱਲ ਦਾ ਜਵਾਬ ਨਹੀਂ ਦਿੰਦਾ ਹੈਗਾ। ਤੇ ਅਕਸਰ ਹੀ ਜੋ ਲੋਕ ਉੱਚਾ ਬੋਲਦੇ ਨੇ ਜਾਂ ਗੁੱਸੇ 'ਚ ਬੋਲਦੇ ਨੇ ਜਾਂ ਫਟਾਕ ਦੇਣੇ ਮੂੰਹ ਤੇ ਗੱਲ ਕਹਿ ਦਿੰਦੇ ਨੇ, ਅਜਿਹੇ ਲੋਕਾਂ ਤੋਂ ਜਿਹੜਾ ਲੋਕ ਹੈਗੇ ਨੇ ਉਹ ਡਰਦੇ ਨੇ। ਹਾਲਾਂਕਿ ਹਕੀਕਤ ਇਸ ਦੇ ਬਿਲਕੁਲ ਉਲਟ ਹੁੰਦੀ ਹੈ। ਚੁੱਪ ਰਹਿਣ ਵਾਲੇ ਵਿਅਕਤੀ ਬੇਸ਼ੱਕ ਬੋਲਦੇ ਨਹੀਂ ਹੈਗੇ, ਉੱਚੀ ਆਵਾਜ਼ ਵਿੱਚ ਗੱਲ ਨਹੀਂ ਕਰਦੇ ਹੈਗੇ, ਗੁੱਸੇ ਵਿੱਚ ਗੱਲ ਨਹੀਂ ਕਰਦੇ, ਪਰ ਉਹ ਹਰ ਇੱਕ ਗੱਲ ਨੂੰ ਨੋਟ ਕਰਦੇ ਨੇ ਤੇ ਆਪਣੇ ਅੰਦਰ ਲੈ ਕੇ ਬੈਠਦੇ ਨੇ ਤੇ ਸਹੀ ਸਮਾਂ ਆਉਣ ਤੇ ਤੇ ਸਹੀ ਜਗ੍ਹਾ ਦੇ ਉੱਤੇ ਉਹ ਬੋਲਦੇ ਨੇ। ਚੁੱਪ ਰਹਿਣ ਵਾਲੇ ਵਿਅਕਤੀ ਹੁੰਦੇ ਨੇ ਜਿਹੜੇ, ਉਹ ਤੁਰੰਤ ਹੀ ਰਿਐਕਟ ਨਹੀਂ ਕਰਦੇ, ਪਰ ਹਰ ਰਿਐਕਸ਼ਨ ਨੂੰ ਸਮਝਦੇ ਨੇ। ਉਹ ਗੁੱਸੇ ਵਿੱਚ ਕਦੇ ਵੀ ਗੱਲ ਨਹੀਂ ਕਰਦੇ, ਚੁੱਪ ਰਹਿਣਗੇ, ਨੋਟਿਸ ਕਰਨਗੇ। ਹੁਣ ਇੱਥੇ ਇਹ ਗਲਤ ਨਹੀਂ ਸਮਝਣਾ ਚਾਹੀਦਾ ਕਿ ਚੁੱਪ ਰਹਿਣ ਵਾਲਾ ਵਿਅਕਤੀ ਸੋਚਦਾ ਵੀ ਘੱਟ ਹੋਵੇਗਾ। ਬਿਲਕੁਲ ਉਲਟ, ਜਿਹੜਾ ਵਿਅਕਤੀ ਚੁੱਪ ਰਹਿੰਦਾ ਏ, ਉਹ ਬਹੁਤ ਜ਼ਿਆਦਾ ਗਹਿਰੀ ਸੋਚ ਦੇ ਨਾਲ ਸੋਚਦਾ ਏ, ਉਹਦੀ ਸੋਚ ਦੀ ਗਹਿਰਾਈ ਬਹੁਤ ਜ਼ਿਆਦਾ ਹੁੰਦੀ ਆ। ਪਰ ਤੁਸੀਂ ਵੇਖਿਆ ਹੋਣਾ, ਜਿਹੜਾ ਵਿਅਕਤੀ ਜ਼ਿਆਦਾ ਚੁੱਪ ਰਹਿੰਦਾ ਏ, ਉਹਨੂੰ ਇਗਨੋਰ ਕੀਤਾ ਜਾਂਦਾ ਹੈ, ਉਹਨੂੰ ਜ਼ਿਆਦਾ ਤਵੱਜੋ ਨਹੀਂ ਦਿੱਤੀ ਜਾਂਦੀ ਤੇ ਅਕਸਰ ਇਹ ਸਮਝ ਲਿਆ ਜਾਂਦਾ ਹੈ ਕਿ ਇਹ ਤਾਂ ਚੁੱਪਚਾਪ ਹੈ, ਇਹ ਕੁਝ ਕਹਿੰਦਾ ਨਹੀਂ, ਇਹ ਜੋ ਵੀ ਡਿਸੀਜਨ ਲੈ ਲਓ, ਜਿਹੜਾ ਮਰਜ਼ੀ ਕੋਈ ਫੈਸਲਾ ਕਰ ਲਓ, ਇਹ ਉਸ ਫੈਸਲੇ ਦੇ ਵਿੱਚ ਭਾਗ ਨਹੀਂ ਲਵੇਗਾ ਤੇ ਨਾ ਹੀ ਇਹ ਹਾਂ ਜਾਂ ਨਾ ਵਿੱਚ ਜਵਾਬ ਦੇਵੇਗਾ ਤੇ ਇਹ ਤਾਂ ਕੁਝ ਕਹੇਗਾ ਹੀ ਨਹੀਂ, ਜੋ ਮਰਜ਼ੀ ਆਪਾਂ ਕਰ ਸਕਦੇ ਹਾਂ। ਤਾਂ ਕਰਕੇ ਉਹਨੂੰ ਪੁੱਛਿਆ ਵੀ ਘੱਟ ਜਾਂਦਾ ਹੈ। ਦੂਜਾ ਪੁਆਇੰਟ ਇਹ ਹੈ ਕਿ ਜਿਹੜੇ ਚੁੱਪ ਲੋਕ ਹੁੰਦੇ ਨੇ, ਉਹ ਜ਼ਿਆਦਾ ਆਬਜ਼ਰਵ ਕਰਦੇ ਨੇ। ਤੁਸੀਂ ਦੇਖਿਆ ਹੋਣਾ, ਜੇ ਕਿਸੇ ਮਹਿਫਿਲ ਵਿੱਚ ਜਾਂ ਕਿਸੇ ਕਮਰੇ ਦੇ ਵਿੱਚ ਅਜਿਹਾ ਵਿਅਕਤੀ ਇੱਕ ਨਾਲ ਬੈਠਾ ਹੋਵੇ ਜੋ ਚੁੱਪ ਹੈ ਤੇ ਬਾਕੀ ਸਾਰੇ ਬਹੁਤ ਜ਼ਿਆਦਾ ਬੜਬੋਲੇ ਹੋਣ, ਬਹੁਤ ਸਾਰੀਆਂ ਗੱਲਾਂ ਬਾਤਾਂ ਕਰ ਰਹੇ ਹੋਣ, ਪਰ ਇੱਕ ਵਿਅਕਤੀ ਚੁੱਪ ਬੈਠਾ ਹੋਵੇ, ਤਾਂ ਤੁਸੀਂ ਧਿਆਨ ਨਾਲ ਵੇਖਿਓ, ਉਹ ਵਿਅਕਤੀ ਸਭ ਨੂੰ ਚੰਗੀ ਤਰ੍ਹਾਂ ਆਬਜ਼ਰਵ ਕਰ ਰਿਹਾ ਹੁੰਦਾ। ਉਹਨੂੰ ਪਤਾ ਹੁੰਦਾ ਹੈ ਕਿ ਕਿਹੜਾ ਵਿਅਕਤੀ ਝੂਠ ਬੋਲ ਰਿਹਾ ਹੈ, ਕਿਹੜਾ ਵਿਅਕਤੀ ਹੈ ਜਿਹੜਾ ਉਹ ਦੋਗਲਾ ਹੈ, ਕਿਉਂਕਿ ਬਾਕੀ ਲੋਕ ਨੇ ਜਿਹੜੇ ਉਹ ਬੋਲਣ ਦੇ ਵਿੱਚ ਹੀ ਆਪਣੀ ਐਨਰਜੀ ਨੂੰ ਵੇਸਟ ਕਰ ਰਹੇ ਹੁੰਦੇ ਨੇ ਤੇ ਉਹ ਆਪਣੀ ਸਾਰੀ ਐਨਰਜੀ ਆਪਣੀ ਸੋਚ ਦੇ ਉੱਤੇ ਲਗਾਉਂਦਾ ਹੈ, ਆਪਣੀ ਸਾਰੀ ਤਾਕਤ ਆਪਣੀ ਸਮਝ ਦੇ ਉੱਤੇ ਲਗਾਉਂਦਾ, ਸਮਝਣ ਦੀ ਕੋਸ਼ਿਸ਼ ਕਰ ਰਿਹਾ ਹੁੰਦਾ ਕਿ ਕੌਣ ਕਿਵੇਂ ਦਾ ਹੈ। ਕਦੇ ਵੀ ਚੁੱਪ ਵਿਅਕਤੀਆਂ ਨੂੰ ਅੰਡਰ ਐਸਟੀਮੇਟ ਨਹੀਂ ਕਰਨਾ ਚਾਹੀਦਾ ਹੈਗਾ।
ਇਹ ਬਹੁਤ ਹੀ ਸਮਝਦਾਰ ਅਤੇ ਗਹਿਰੀ ਸੋਚ ਵਾਲੇ ਹੁੰਦੇ ਹਨ। ਬਹੁਤ ਜ਼ਿਆਦਾ ਬੋਲਣ ਵਾਲੇ ਵਿਅਕਤੀ ਹੁੰਦੇ ਨੇ ਜਿਹੜੇ, ਜਾਂ ਗੁੱਸੇ ਵਾਲੇ ਵਿਅਕਤੀ ਹੁੰਦੇ ਨੇ, ਉਹ ਆਪਣੀਆਂ ਗੱਲਾਂ ਨੂੰ ਸਭ ਦੇ ਵਿੱਚ ਦੱਸ ਦਿੰਦੇ ਨੇ। ਉਹ ਕੋਈ ਪਰਦਾ ਨਹੀਂ ਰੱਖਦੇ ਹੈਗੇ, ਹਰ ਗੱਲ ਜਿਹੜੀ ਮੂੰਹ 'ਚ ਆਉਂਦੀ ਆ ਉਹਨਾਂ ਨੇ ਕਹਿ ਦੇਣੀ ਹੁੰਦੀ ਆ। ਪਰ ਜਿਹੜੇ ਚੁੱਪ ਵਿਅਕਤੀ ਰਹਿੰਦੇ ਨੇ, ਇਹ ਆਪਣੇ ਭੇਦ ਵੀ ਕਦੇ ਵੀ ਕਿਸੇ ਨੂੰ ਨਹੀਂ ਦਿੰਦੇ। ਅਜਿਹੇ ਵਿਅਕਤੀ ਅੰਦਰੋਂ ਬਹੁਤ ਹੀ ਜ਼ਿਆਦਾ ਸ਼ਾਂਤ ਸੁਭਾਅ ਦੇ ਹੁੰਦੇ ਨੇ। ਨੰਬਰ 3 ਤੇ ਹੈ, ਜਿਨ੍ਹਾਂ ਨੇ ਦਰਦ ਸਹਿ ਲਿਆ ਉਹ ਚੁੱਪ ਹੋ ਜਾਂਦੇ ਨੇ। ਹੁਣ ਇਹ ਨਹੀਂ ਹੈ ਕਿ ਹਰੇਕ ਵਿਅਕਤੀ ਜੋ ਚੁੱਪ ਹੈ ਉਹ ਅੰਦਰੋਂ ਸ਼ਾਂਤ ਹੈ। ਕੁਝ ਚੁੱਪ ਵਿਅਕਤੀ ਜਿਹੜੇ ਲੋਕ ਨੇ ਉਹ ਅੰਦਰੋਂ ਅਸ਼ਾਂਤ ਵੀ ਹੋ ਸਕਦੇ ਨੇ। ਉਹਨਾਂ ਦੀ ਚੁੱਪ ਦੀ ਵਜ੍ਹਾ ਕੋਈ ਅਲੱਗ ਵੀ ਹੋ ਸਕਦੀ ਆ। ਕੁਝ ਲੋਕ ਇਸ ਲਈ ਚੁੱਪ ਕਰ ਜਾਂਦੇ ਨੇ ਕਿ ਉਹਨਾਂ ਨੂੰ ਕੋਈ ਸੁਣਦਾ ਨਹੀਂ। ਉਹ ਜਿੰਨਾ ਮਰਜ਼ੀ ਬੋਲੀ ਜਾਣ, ਉਹਨਾਂ ਦੀ ਕੋਈ ਵੀ ਗੱਲ ਸਮਝਣ ਦੀ ਕੋਸ਼ਿਸ਼ ਨਹੀਂ ਕਰਦਾ, ਉਹਨਾਂ ਨੂੰ ਹਮੇਸ਼ਾ ਇਗਨੋਰ ਕੀਤਾ ਜਾਂਦਾ ਹੈ ਜਾਂ ਫਿਰ ਕਿਸੇ ਨਾ ਕਿਸੇ ਪ੍ਰਕਾਰ ਉਹਨਾਂ ਨੂੰ ਪਰੇਸ਼ਾਨ ਕੀਤਾ ਜਾਂਦਾ, ਇਸ ਲਈ ਵੀ ਉਹ ਚੁੱਪ ਕਰ ਜਾਂਦੇ ਨੇ। ਤੇ ਉਹਨਾਂ ਦੀ ਜਿਹੜੀ ਇਹ ਚੁੱਪੀ ਹੁੰਦੀ ਹੈ, ਇਹ ਸਭ ਤੋਂ ਵੱਧ ਖਤਰਨਾਕ ਹੁੰਦੀ ਹੈ, ਕਿਉਂਕਿ ਇਹ ਇੱਕ ਹਾਰ ਨਹੀਂ ਹੁੰਦੀ, ਬਲਕਿ ਇੱਕ ਤਿਆਰੀ ਹੁੰਦੀ ਹੈ ਕਿ ਅੱਗੇ ਕੀ ਕਰਨਾ, ਉਸ ਦੀ ਯੋਜਨਾ ਕੀ ਆ, ਸਾਹਮਣੇ ਵਾਲੇ ਲਈ ਕੀ ਪਲਾਨ ਉਹ ਕਰ ਰਿਹਾ ਹੁੰਦਾ ਹੈ ਕਿ ਉਹਨੂੰ ਜਵਾਬ ਕਿਵੇਂ ਦਿੱਤਾ ਜਾਵੇ। ਚੁੱਪ ਲੋਕ ਹੁੰਦੇ ਨੇ ਜਿਹੜੇ, ਉਹ ਰਿਐਕਟ ਨਹੀਂ ਕਰਦੇ ਬਲਕਿ ਪਲਾਨ ਕਰਦੇ ਨੇ। ਚੌਥਾ ਪੁਆਇੰਟ ਇਹ ਆ, ਉਹ ਕਦੇ ਵੀ, ਤੁਸੀਂ ਦੇਖਿਆ ਹੋਣਾ, ਜਦੋਂ ਕੋਈ ਉਹਨਾਂ ਨੂੰ ਕੋਈ ਗੁੱਸੇ ਵਾਲੀ ਗੱਲ ਕਹੋ ਜਾਂ ਕੋਈ ਉਹਨਾਂ ਨੂੰ ਗੱਲ ਚੰਗੀ ਨਾ ਲੱਗੇ ਤਾਂ ਉਹ ਕਦੇ ਵੀ ਰਿਐਕਟ ਨਹੀਂ ਕਰਦੇ ਹੈਗੇ। ਚੁੱਪਚਾਪ ਉਸ ਗੱਲ ਨੂੰ ਪਹਿਲਾਂ ਸੁਣਦੇ ਨੇ, ਸਮਝਦੇ ਨੇ, ਫਿਰ ਉਹਨਾਂ ਨੂੰ ਪਤਾ ਹੁੰਦਾ ਵੀ ਕਿਹੜੀ ਜਗ੍ਹਾ ਤੇ ਕਿਹੜੇ ਸਮੇਂ ਕਿੰਨੀ ਕੁ ਗੱਲ ਇਹ ਕੀਤੀ ਜਾਵੇਗੀ। ਪਰ ਜਿਹੜੇ ਗੁੱਸੇ ਵਾਲੇ ਵਿਅਕਤੀ ਹੁੰਦੇ ਨੇ, ਉਹ ਇੱਕਦਮ ਭਾਵਨਾਵਾਂ ਦੇ ਵਿੱਚ ਵਹਿ ਜਾਂਦੇ ਨੇ ਤੇ ਬਹੁਤ ਜ਼ਿਆਦਾ ਲਾਊਡਲੀ ਗੱਲ ਕਰਦੇ ਨੇ, ਗੁੱਸੇ 'ਚ ਗੱਲ ਕਰਦੇ ਨੇ, ਕਈ ਵਾਰੀ ਝਗੜਾ ਵੀ ਹੋ ਜਾਂਦਾ। ਉਹਨਾਂ ਦਾ ਆਪਣਾ ਜਿਹੜਾ ਸੁਭਾਅ ਹੈ ਜਾਂ ਭਾਵਨਾਵਾਂ ਦੇ ਉੱਤੇ ਉਹਨਾਂ ਦਾ ਆਪਣਾ ਕੰਟਰੋਲ ਨਹੀਂ ਹੁੰਦਾ। ਜੋ ਵੀ ਅੰਦਰ ਆਇਆ, ਮਨ ਦੇ ਅੰਦਰ ਜਿੱਦਾਂ ਦੀ ਵੀ ਭਾਵਨਾ ਆਉਂਦੀ ਆ, ਉਵੇਂ ਦਾ ਹੀ ਉਹ ਰਿਐਕਸ਼ਨ ਆ ਜਿਹੜਾ ਉਹਨਾਂ ਦਾ ਨਿਕਲ ਕੇ ਬਾਹਰ ਆ ਜਾਂਦਾ। ਪਰ ਜਿਹੜੇ ਚੁੱਪ ਲੋਕ ਹੁੰਦੇ ਨੇ, ਇਹਨਾਂ ਦਾ ਆਪਣੇ ਇਮੋਸ਼ਨ ਦੇ ਉੱਤੇ ਪੂਰੀ ਤਰ੍ਹਾਂ ਕੰਟਰੋਲ ਹੁੰਦਾ। ਇਹ ਉਸ ਚੀਜ਼ ਨੂੰ ਦਬਾ ਲੈਂਦੇ ਨੇ ਤੇ ਇੱਕ ਸਹੀ ਸਮਾਂ ਆਉਣ ਦੇ ਉੱਤੇ ਹੀ ਆਪਣੀ ਜਿਹੜੀ ਗੱਲ ਆ ਉਹਨੂੰ ਇਹ ਰੱਖਦੇ ਨੇ। ਹੁਣ ਜਿਹੜੇ ਵਿਅਕਤੀ ਦਾ ਕੰਟਰੋਲ ਆਪਣੇ ਇਮੋਸ਼ਨ ਦੇ ਉੱਤੇ ਨਹੀਂ ਹੁੰਦਾ, ਅੰਦਰ ਗੁੱਸਾ ਆਇਆ, ਕਿਸੇ ਨੇ ਕੋਈ ਗੱਲ ਕਹੀ, ਥੋੜ੍ਹਾ ਜਿਹਾ ਗੁੱਸਾ ਆਇਆ, ਉਹਨੇ ਉਸੇ ਟਾਈਮ ਬੋਲਣਾ ਸ਼ੁਰੂ ਕਰ ਦੇਣਾ, ਰਿਐਕਟ ਕਰਨਾ ਨਾ ਉਸੇ ਟਾਈਮ, ਉਦੋਂ ਹੀ ਜਵਾਬ ਦੇਣਾ ਸ਼ੁਰੂ ਕਰ ਦੇਣਾ, ਚਾਹੇ ਉਹ ਜਵਾਬ ਫਿਰ ਸਹੀ ਹੋਵੇ ਚਾਹੇ ਗਲਤ ਹੋਵੇ, ਉਦੋਂ ਹੀ ਕਹਿ ਦੇਣਾ। ਪਰ ਜਿਹੜੇ ਚੁੱਪ ਵਿਅਕਤੀ ਹੁੰਦੇ ਨੇ, ਇਹ ਕਦੇ ਵੀ ਜਲਦਬਾਜ਼ੀ ਨਹੀਂ ਕਰਦੇ ਜਵਾਬ ਦੇਣ ਵਿੱਚ। ਇੱਕ ਚੁੱਪ ਵਿਅਕਤੀ ਸਭ ਤੋਂ ਪਹਿਲਾਂ ਸਮਾਂ ਹੈ ਜਿਹੜਾ ਉਹਨੂੰ ਆਪਣੇ ਹੱਕ ਵਿੱਚ ਕਰਦਾ ਹੈ, ਫਿਰ ਉਹ ਗੱਲ ਕਰਦਾ ਹੈ। ਤੇ ਫਿਰ ਉਹਨੂੰ ਇਹ ਵੀ ਪਤਾ ਹੁੰਦਾ ਹੈ ਕਿ ਮਾਹੌਲ ਦੇਖਦਾ ਹੈ ਕਿ ਮਾਹੌਲ ਕਿਵੇਂ ਦਾ ਹੈ ਜਿੱਥੇ ਉਹ ਗੱਲ ਕਰ ਰਿਹਾ ਹੈ, ਕੀ ਸਮਾਂ ਹੈ ਜਿਹੜਾ ਉਹਦੇ ਹੱਕ ਵਿੱਚ ਹੈਗਾ, ਉੱਥੇ ਉਹਨੇ ਕਿੰਨੀ ਗੱਲ ਕਰਨੀ ਆ। ਤੇ ਜੇਕਰ ਉਹਨੂੰ ਲੱਗਦਾ ਹੈ ਕਿ ਇਹ ਮੇਰੇ ਹੱਥ ਚੋਂ ਜਿਹੜੀ ਗੱਲ ਹੈ ਬਾਹਰ ਜਾ ਸਕਦੀ ਹੈ, ਫਿਰ ਉੱਥੇ ਉਹਨੂੰ ਇਹ ਵੀ ਪਤਾ ਹੈ ਕਿ ਇੱਥੇ ਰੁਕਣਾ ਹੈ, ਇੱਥੋਂ ਅੱਗੇ ਨਹੀਂ ਵਧਣਾ, ਉਹਨੂੰ ਆਪਣੀ ਸੀਮਾ ਰੇਖਾ ਦਾ ਵੀ ਪਤਾ ਹੁੰਦਾ ਹੈ। ਜਦ ਕਿ ਇੱਕ ਗੁੱਸੇ ਵਾਲਾ ਵਿਅਕਤੀ ਹੁੰਦਾ ਜਿਹੜਾ, ਉਹ ਚਾਹੇ ਸਹੀ ਵੀ ਹੋਵੇ, ਪਰ ਉਹਦੇ ਜਿਹੜਾ ਸੁਭਾਅ ਹੈ ਇੱਕਦਮ ਰਿਐਕਟ ਕਰਨ ਵਾਲਾ, ਉਹਦੇ ਕਰਕੇ ਉਹ ਆਪਣੀ ਸਹੀ ਗੱਲ ਨੂੰ ਵੀ ਸਹੀ ਤਰੀਕੇ ਨਾਲ ਨਹੀਂ ਰੱਖ ਪਾਉਂਦਾ। ਉਹ ਸਹੀ ਹੋਣ ਦੇ ਬਾਵਜੂਦ ਵੀ ਗਲਤ ਬਣ ਜਾਂਦਾ ਹੈ। ਨੰਬਰ 5 ਤੇ ਹੈ, ਜਿਹੜੇ ਚੁੱਪ ਵਿਅਕਤੀ ਹੁੰਦੇ ਨੇ, ਉਹਨਾਂ ਨੂੰ ਅੰਡਰ ਐਸਟੀਮੇਟ ਵੀ ਕੀਤਾ ਜਾਂਦਾ ਹੈ। ਜ਼ਿਆਦਾਤਰ ਲੋਕਾਂ ਨੂੰ ਇਹੀ ਹੁੰਦਾ ਕਿ ਇਹ ਤਾਂ ਚੁੱਪ ਰਹਿੰਦਾ ਹੈ, ਇਹਨੇ ਕੁਝ ਨਹੀਂ ਕਹਿਣਾ ਹੈਗਾ, ਜੋ ਮਰਜ਼ੀ ਫੈਸਲਾ ਆਪਾਂ ਡਿਸੀਜਨ ਲੈ ਲਓ, ਇਹ ਵਿਅਕਤੀ ਚੁੱਪ ਹੈ, ਨਾ ਇਹਨੇ ਹਾਂ ਕਹਿਣੀ ਹੈ, ਨਾ ਇਹਨੇ ਨਾ ਕਹਿਣੀ ਹੈ। ਪਰ ਅਕਸਰ ਹੀ ਲੋਕ ਇੱਥੇ ਗਲਤ ਹੋ ਜਾਂਦੇ ਨੇ। ਹੁਣ ਵੱਡੀ ਗਲਤੀ ਇਹੀ ਹੈ ਕਿ ਇੱਕ ਚੁੱਪ ਵਿਅਕਤੀ ਨੂੰ ਅੰਡਰ ਐਸਟੀਮੇਟ ਕਰ ਲਿਆ, ਉਸ ਤੋਂ ਉਹ ਉਮੀਦ ਨਹੀਂ ਲਗਾਈ ਗਈ ਜੋ ਉਹ ਕਰਨ ਵਾਲਾ ਹੈ। ਤੇ ਜਿਹੜੇ ਚੁੱਪ ਵਿਅਕਤੀ ਹੁੰਦੇ ਨੇ, ਇਹ ਅਚਾਨਕ ਹੀ ਮੂਵ ਕਰਦੇ ਨੇ ਤੇ ਇਹਨਾਂ ਦੇ ਜਿਹੜੇ ਫੈਸਲੇ ਨੇ, ਇਹ ਵੀ ਬਹੁਤ ਸਟਰੋਂਗ ਹੁੰਦੇ ਨੇ, ਕਿਉਂਕਿ ਇਹਨਾਂ ਨੇ ਫੈਸਲਾ ਇੱਕਦਮ ਨਹੀਂ ਲਿਆ ਹੁੰਦਾ, ਬਹੁਤ ਹੀ ਜ਼ਿਆਦਾ ਸੋਚ ਸਮਝ ਕੇ, ਵਿਚਾਰ ਕੇ ਫੇਰ ਹੀ ਕਿਸੇ ਨਤੀਜੇ ਦੇ ਉੱਤੇ ਪਹੁੰਚਦੇ ਨੇ ਤੇ ਫਿਰ ਉੱਥੇ ਇਹ ਅਟਲ ਰਹਿੰਦੇ ਨੇ, ਫਿਰ ਉੱਥੋਂ ਟਸ ਤੋਂ ਮਸ ਨਹੀਂ ਹੁੰਦੇ। ਪੁਆਇੰਟ ਨੰਬਰ 6 ਆ, ਜਦੋਂ ਚੁੱਪ ਲੋਕ ਬੋਲਦੇ ਨੇ। ਪਹਿਲਾਂ ਤਾਂ ਉਹ ਚੁੱਪ ਰਹਿੰਦੇ ਨੇ, ਪਰ ਜਦੋਂ ਉਹਨਾਂ ਨੇ ਆਪਣਾ ਇੱਕ ਕਿਸੇ ਖਾਸ ਡਿਸੀਜਨ ਦੇ ਉੱਪਰ ਪਹੁੰਚ ਚੁੱਕੇ ਹੁੰਦੇ ਨੇ, ਫਿਰ ਉਹ ਆਪਣੀ ਆਵਾਜ਼ ਚੁੱਕਦੇ ਨੇ ਤੇ ਬੋਲਦੇ ਨੇ। ਪਰ ਬੋਲਣ ਲੱਗੇ ਉਹ ਕਦੇ ਵੀ ਚੀਖਦੇ ਨਹੀਂ, ਨਾ ਹੀ ਗੁੱਸਾ ਕਰਦੇ ਨੇ। ਬਹੁਤ ਹੀ ਸਮਝਦਾਰੀ ਦੇ ਨਾਲ ਆਪਣੇ ਜਿਹੜੇ ਫੈਸਲੇ ਨੇ, ਸ਼ਬਦ ਨੇ, ਉਹਨਾਂ ਦਾ ਇਸਤੇਮਾਲ ਕਰਕੇ ਆਪਣੇ ਫੈਸਲਿਆਂ ਨੂੰ ਸੁਣਾਉਂਦੇ ਨੇ। ਇਹ ਲੋਕ ਕਦੇ ਵੀ ਗੱਲ ਨੂੰ ਉਲਟਾ ਪੁਲਟਾ ਕੇ ਨਹੀਂ ਕਰਦੇ, ਸਿੱਧੀ ਗੱਲ ਕਰਦੇ ਨੇ ਤੇ ਗੱਲ ਫਿਰ ਜਾ ਕੇ ਸਿੱਧੀ ਦਿਲ 'ਚ ਵੱਜਦੀ ਆ ਜਾਂ ਦਿਮਾਗ 'ਚ ਵੱਜਦੀ ਆ, ਕਿਉਂਕਿ ਉਹ ਬੋਲਣ ਤੋਂ ਪਹਿਲਾਂ ਬਹੁਤ ਜ਼ਿਆਦਾ ਸੋਚ ਚੁੱਕੇ ਹੁੰਦੇ ਹਨ ਕਿ ਅਸੀਂ ਸ਼ਬਦਾਂ ਦਾ ਇਸਤੇਮਾਲ ਕਿਵੇਂ ਕਰਨਾ, ਕਿਵੇਂ ਗੱਲ ਕਰਨੀ ਆ, ਕਿੰਨੀ ਕਰਨੀ ਆ, ਕਿਹੜੇ ਟਾਈਮ ਤੇ ਕਰਨੀ ਆ। ਪੂਰੀ ਤਰ੍ਹਾਂ ਸੋਚ ਸਮਝ ਕੇ ਜਦੋਂ ਗੱਲ ਕੀਤੀ ਜਾਂਦੀ ਆ, ਫਿਰ ਉਸ ਗੱਲ ਦਾ ਜਿਹੜਾ ਪ੍ਰਭਾਵ ਆ, ਉਹ ਵੀ ਜ਼ਿਆਦਾ ਹੁੰਦਾ ਹੈ ਤੇ ਉਹ ਆਪਣੀ ਗੱਲ ਨੂੰ ਜ਼ਿਆਦਾ ਪ੍ਰਭਾਵਸ਼ਾਲੀ ਢੰਗ ਨਾਲ ਦੂਜਿਆਂ ਦੇ ਅੱਗੇ ਰੱਖ ਪਾਉਂਦੇ ਨੇ। ਹਾਲਾਂਕਿ ਉਹ ਆਪਣੀ ਗੱਲਬਾਤ ਕਰਦੇ ਸਮੇਂ ਕਦੇ ਵੀ ਗੁੱਸਾ ਨਹੀਂ ਕਰਦੇ, ਨਾ ਹੀ ਲੜਾਈ ਝਗੜਾ ਕਰਦੇ ਨੇ ਤੇ ਨਾ ਹੀ ਗਲਤ ਸ਼ਬਦਾਂ ਦਾ ਕਦੇ ਵੀ ਇਸਤੇਮਾਲ ਕਰਦੇ ਨੇ। ਨੰਬਰ 7 ਤੇ ਹੈ ਸਭ ਤੋਂ ਖਤਰਨਾਕ ਪਲ। ਅਸੀਂ ਅਕਸਰ ਇਹ ਸਮਝਦੇ ਹਾਂ ਕਿ ਸਭ ਤੋਂ ਖਤਰਨਾਕ ਉਹ ਲੋਕ ਨੇ ਜੋ ਗੁੱਸੇ 'ਚ ਗੱਲ ਕਰਦੇ ਨੇ ਜਾਂ ਆਪਣੀ ਗੱਲ ਨੂੰ ਕਰਦੇ ਵਕਤ ਬਹੁਤ ਜ਼ਿਆਦਾ ਉੱਚਾ ਬੋਲਦੇ ਨੇ ਤੇ ਦੂਜੇ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਨੇ। ਪਰ ਅਸਲ ਵਿੱਚ ਇਹ ਲੋਕ ਬਿਲਕੁਲ ਵੀ, ਮਤਲਬ ਇਹਨਾਂ ਨੂੰ ਆਪਾਂ ਖਤਰਨਾਕ ਨਹੀਂ ਕਹਿ ਸਕਦੇ, ਉਹ ਸਿਰਫ ਇੱਕ ਭਾਵਨਾ ਦਾ ਪ੍ਰਗਟਾਵਾ ਹੀ ਕਰ ਰਹੇ ਹੁੰਦੇ ਨੇ। ਗੁੱਸੇ ਵਾਲੇ ਲੋਕ ਬਹੁਤ ਜ਼ਿਆਦਾ ਐਕਸਪ੍ਰੈਸਿਵ ਹੁੰਦੇ ਨੇ। ਉਹ ਆਪਣੀ ਗੱਲ ਨੂੰ ਦੱਸਣ ਲੱਗੇ ਬਹੁਤ ਉੱਚੀ ਆਵਾਜ਼ 'ਚ ਗੱਲ ਕਰਦੇ ਨੇ। ਉਹਨਾਂ ਨੂੰ ਲੱਗਦਾ ਹੈ ਕਿ ਉੱਚੀ ਆਵਾਜ਼ 'ਚ ਗੱਲ ਕਰਨ ਨਾਲ ਦੂਜੇ ਵਿਅਕਤੀ ਨੂੰ ਜ਼ਿਆਦਾ ਸਮਝ ਆਉਂਦੀ ਆ। ਐਦਾਂ ਦੇ ਜਿਹੜੇ ਵਿਅਕਤੀ ਹੁੰਦੇ ਨੇ, ਇਹਨਾਂ ਵਿੱਚੋਂ ਜ਼ਿਆਦਾਤਰ ਲੋਕ ਐਦਾਂ ਦੇ ਹੁੰਦੇ ਨੇ ਕਿ ਸਾਨੂੰ ਦੇਖਣ ਨੂੰ ਇਹ ਬਹੁਤ ਹੀ ਜ਼ਿਆਦਾ ਡਰਾਵਣੇ ਲੱਗਦੇ ਨੇ, ਪਰ ਇਹਨਾਂ ਦੇ ਮਨ ਸਾਫ਼ ਹੁੰਦੇ ਨੇ। ਕਈ ਵਾਰ ਕੀ ਹੁੰਦਾ ਹੈ, ਜ਼ਿਆਦਾ ਗੁੱਸਾ ਕਰਨਾ, ਛੋਟੀ ਛੋਟੀ ਗੱਲ ਤੇ ਬਹੁਤ ਜ਼ਿਆਦਾ ਭੜਕ ਜਾਣਾ, ਗੁੱਸੇ ਵਿੱਚ ਗੱਲ ਕਰਨਾ, ਇਹ ਦਿਮਾਗੀ ਪਰੇਸ਼ਾਨੀ ਵੀ ਹੋ ਸਕਦੀ ਆ ਤੇ ਕਿਸੇ ਡਾਕਟਰ ਦੀ ਜ਼ਰੂਰਤ ਵੀ ਹੋ ਸਕਦੀ ਆ। ਬਹੁਤ ਜ਼ਿਆਦਾ ਗੁੱਸੇ ਵਾਲੇ ਵਿਅਕਤੀ ਇਹੀ ਨਹੀਂ ਕਿ ਗੁੱਸਾ ਹੀ ਕਰਦੇ ਨੇ ਜਾਂ ਉੱਚੀ ਆਵਾਜ਼ 'ਚ ਗੱਲ ਕਰਦੇ ਨੇ। ਜੇ ਉਹਨਾਂ ਨੂੰ ਥੋੜ੍ਹੀ ਜਿਹੀ ਖੁਸ਼ੀ ਵੀ ਹੁੰਦੀ ਆ ਤਾਂ ਉਹਦਾ ਪ੍ਰਗਟਾਵਾ ਜਿਹੜਾ ਉਹ ਵੀ ਉਦਾਂ ਹੀ ਕਰਦੇ ਨੇ, ਬਹੁਤ ਜ਼ਿਆਦਾ ਖੁਸ਼ ਹੋ ਕੇ, ਬਹੁਤ ਜ਼ਿਆਦਾ ਹੱਸ ਕੇ, ਉੱਚੀ ਉੱਚੀ ਹੱਸ ਕੇ।
ਗੱਲ ਉਹੀ ਹੈ ਕਿ ਉਹ ਆਪਣੀਆਂ ਭਾਵਨਾਵਾਂ ਦੇ ਉੱਤੇ ਕੰਟਰੋਲ ਨਹੀਂ ਕਰ ਪਾਉਂਦੇ ਹੈਗੇ। ਹੁਣ ਖਤਰਨਾਕ ਪਲ ਇਹ ਹੁੰਦਾ ਹੈ ਕਿ ਜਦੋਂ ਇੱਕ ਚੁੱਪ ਵਿਅਕਤੀ ਹੈ ਜਿਹੜਾ, ਉਹ ਆਪਣੀਆਂ ਭਾਵਨਾਵਾਂ ਤੋਂ ਡਿਟੈਚ ਹੋ ਜਾਵੇ, ਕੋਈ ਇਮੋਸ਼ਨ ਉਹਦੇ ਵਿੱਚ ਨਾ ਰਹੇ, ਭਾਵਨਾਵਾਂ ਨੂੰ ਅਲੱਗ ਕਰ ਦੇਵੇ। ਹਾਲਾਂਕਿ ਜਿਹੜੀ ਕਿ ਸਹੀ ਤਾਂ ਇਹੀ ਹੈ ਕਿ ਜੋ ਭਾਵਨਾ ਵਿਅਕਤੀ ਦੇ ਅੰਦਰ ਹੁੰਦੀ ਆ, ਉਹ ਭਾਵਨਾ ਚਿਹਰੇ ਦੇ ਉੱਤੇ ਹਾਵ ਭਾਵ ਦੇ ਵਿੱਚ ਉਹ ਆਉਣੀ ਚਾਹੀਦੀ ਆ। ਪਰ ਜੇਕਰ ਕਿਸੇ ਵਿਅਕਤੀ ਦੇ ਅੰਦਰ ਭਾਵਨਾਵਾਂ ਬਿਲਕੁਲ ਹੀ ਮਰ ਜਾਂਦੀਆਂ ਨੇ, ਉਹ ਕਿਸੇ ਵੀ ਭਾਵਨਾ ਦਾ ਰਿਐਕਸ਼ਨ ਨਹੀਂ ਦਿੰਦਾ, ਚਾਹੇ ਦੁੱਖ ਹੈ, ਸੁੱਖ ਹੈ ਜਾਂ ਗੁੱਸਾ, ਇਹ ਵੀ ਭਾਵਨਾਵਾਂ ਨੇ। ਜੇਕਰ ਉਹ ਕਿਸੇ ਵੀ ਪ੍ਰਕਾਰ ਦਾ ਰਿਐਕਸ਼ਨ ਨਹੀਂ ਦੇ ਰਿਹਾ, ਚੁੱਪ ਹੈ, ਤਾਂ ਇਹ ਸਭ ਤੋਂ ਵੱਡਾ ਖਤਰਾ ਹੋ ਸਕਦਾ ਹੈ। ਤਾਂ ਫਿਰ ਇਸ ਪ੍ਰਕਾਰ ਦਾ ਜਿਹੜਾ ਵਿਅਕਤੀ ਹੁੰਦਾ, ਉਹ ਕਿਸੇ ਤੋਂ ਵੀ ਨਹੀਂ ਡਰਦਾ। ਚੁੱਪੀ ਕੋਈ ਕਮਜ਼ੋਰੀ ਨਹੀਂ ਹੁੰਦੀ ਤੇ ਇਹਨੂੰ ਕਦੇ ਵੀ ਅੰਡਰ ਐਸਟੀਮੇਟ ਨਹੀਂ ਕਰਨਾ ਚਾਹੀਦਾ। ਜੇਕਰ ਤੁਸੀਂ ਵੀ ਚੁੱਪ ਰਹਿੰਦੇ ਹੋ ਤਾਂ ਤੁਸੀਂ ਇੱਕ ਮਜ਼ਬੂਤ ਇਨਸਾਨ ਹੋ ਸਕਦੇ ਹੋ। ਜੇਕਰ ਤੁਹਾਡੇ ਕੋਈ ਆਲੇ ਦੁਆਲੇ ਇਦਾਂ ਦਾ ਵਿਅਕਤੀ ਰਹਿੰਦਾ ਜਿਹੜਾ ਕਿ ਬਹੁਤ ਚੁੱਪ ਰਹਿੰਦਾ ਹੈ, ਤਾਂ ਉਹਨੂੰ ਹਲਕੇ ਵਿੱਚ ਕਦੇ ਨਾ ਲਿਓ, ਉਹ ਇੱਕ ਮਜ਼ਬੂਤ ਇਨਸਾਨ ਹੋ ਸਕਦਾ ਹੈ। ਉੱਚੀ ਆਵਾਜ਼ ਕਦੇ ਵੀ ਦੁਨੀਆ ਨੂੰ ਨਹੀਂ ਬਦਲਦੀ, ਬਲਕਿ ਇੱਕ ਡੂੰਘੀ ਸੋਚ ਹੈ ਜਿਹੜੀ ਉਹ ਅਕਸਰ ਹੀ ਦੁਨੀਆ ਨੂੰ ਬਦਲ ਦਿੰਦੀ ਆ। ਜੇਕਰ ਇਹ ਵੀਡੀਓ ਤੁਹਾਡੇ ਦਿਲ ਨੂੰ ਜਾਂ ਦਿਮਾਗ ਨੂੰ ਲੱਗੀ ਹੋਵੇ ਤਾਂ ਪਲੀਜ਼ ਇੱਕ ਕਮੈਂਟ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ, ਹਾਈਪ ਕਰ ਦਿਓ ਤੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਸਬਸਕ੍ਰਾਈਬ ਕਰ ਲਿਓ ਤੇ ਜਲਦੀ ਹੀ ਮਿਲਾਂਗੇ ਆਪਾਂ ਇਸੇ ਪ੍ਰਕਾਰ ਦੀ ਕਿਸੇ ਹੋਰ ਨਵੇਂ ਵੀਡੀਓ ਦੇ ਨਾਲ। Thank you for watching.